ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ ਆਪਣਾ ਕਿੱਤਾ ਚੈਨਲ ਦੇ ਨਾਲ। ਦੋਸਤੋ, ਅੱਜ ਦੀ ਵੀਡੀਓ ਪਿੰਡ ਭੁੱਟੀਵਾਲਾ। ਭੁੱਟੀਵਾਲਾ ਪਿੰਡ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਤਹਿਸੀਲ ਇਹਨੂੰ ਗਿੱਦੜਬਾਹਾ ਮੰਡੀ ਪੈਂਦੀ ਹੈ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕੰਮ ਆ ਤੇ ਖੇਤੀਬਾੜੀ ਦੇ ਨਾਲ ਨਾਲ ਬਹੁਤ ਹੀ ਚੰਗੇ ਪਸ਼ੂ ਪਾਲਦੇ ਆ। ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ HF Nagina ਪਹਿਲੇ ਸੂਏ ਗੱਭਣ ਵਿਕਾਊ ਆ। ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਦੇ ਆ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਹੜੇ ਮੇਰੇ ਵੀਰ ਆਪਣੇ ਚੈਨਲ ਤੇ ਨਵੇਂ ਜੁੜੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਆਪਣਾ ਸ਼ੌਂਕੀ PB30, ਉਹਨੂੰ ਵੀ ਫੋਲੋ ਕਰੋ। ਤੇ ਆਓ ਲੈਂਦੇ ਆ ਡਿਟੇਲ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਸਿਮਰਜੀਤ ਸਿੰਘ ਜੀ।
ਸਿਮਰਜੀਤ।
ਹਾਂਜੀ।
ਬਾਈ ਸਿਮਰਜੀਤ, ਆਪਣਾ ਮੋਬਾਈਲ ਨੰਬਰ ਬੋਲ ਦਿਓ।
94658 ਜੀ।
94658।
45629।
39629।
45 ਜੀ, 45।
47629।
45 45।
ਦੁਬਾਰਾ ਫਿਰ ਬੋਲ ਦਿਓ।
94658।
ਠੀਕ ਹੈ।
45629।
45629।
ਹਾਂਜੀ।
ਠੀਕ ਹੈ ਜੀ। ਤੇ ਵੈੜ ਫਿਰ ਬਾਈ ਜੀ ਘਰ ਦੀ ਆਪਣੀ ਹੈ?
ਇਹ ਹਾਂਜੀ, ਆਪਾਂ ਲਈ ਸੀਗੀ ਜੀ, ਗੱਭਣ ਕੀਤੀ ਵੀ।
ਲਈ ਸੀ, ਛੋਟੀ ਲਈ ਸੀ।
ਹਾਂਜੀ।
ਤੇ ਕੀ ਦੁੱਧ ਰਿਕਾਰਡ ਇਹਦੀ ਮਾਂ ਦਾ ਦੱਸਿਆ?
ਬਾਹਾਂ ਦਾ 40 ਪਲੱਸ ਦੱਸਿਆ ਜੀ ਉਹਨਾਂ ਨੇ।
ਠੀਕ ਹੈ। ਇਹਦੀ ਕੀ ਉਮੀਦ ਕਰਦੇ ਆ ਬਾਈ?
ਉਮੀਦ 30 ਪਲੱਸ ਉਮੀਦ ਕਰਦੇ ਆ ਜੀ ਪਹਿਲੇ ਸੂਏ ਦੀ।
30 ਪਲੱਸ ਇਹ ਦੇ ਦੂਗੀ।
ਹਾਂਜੀ।
ਤੇ ਕਿੰਨੇ ਕੁ ਦਿਨ ਲੈ ਜੂ ਬਾਈ ਸੂਣ ਚ?
ਇਹਦੇ 18 ਤਰੀਕ ਨੂੰ ਹਲੇ ਦਿਨ ਪੂਰੇ ਆ ਜੀ।
ਯਾਨੀ ਫਿਰ ਤਾਂ 15 15 20 ਦਿਨ, 15 18 ਦਿਨ ਵੀ ਲੈ ਸਕਦੀ ਹੈ।
ਹਾਂਜੀ।
ਠੀਕ ਹੈ, ਕਿਉਂਕਿ 2-4 ਦਿਨ ਵੱਧ ਲੈ ਜਾਂਦਾ ਪਸ਼ੂ।
ਹਾਂਜੀ।
ਤੇ ਸੀਮਨ ਇਹਦੇ ਕਿਹੜਾ ਲੱਗਿਆ ਬਾਈ?
ਸੀਮਨ ਸਰਕਾਰੀ ਤੋਂ ਲਵਾਇਆ ਹੋਇਆ ਜੀ।
ਸਰਕਾਰੀ ਸੀਮਨ।
ਹਾਂਜੀ।
ਠੀਕ ਹੈ ਜੀ, ਬਹੁਤ ਵਧੀਆ ਦੋਸਤੋ। ਮੂੰਹ ਮੱਥਾ ਤੁਹਾਨੂੰ ਦਿਖਾ ਦਿੰਨੇ ਆ, ਬਿਲਕੁਲ ਗੁਲਾਬੀ ਅੰਗਾਂ 'ਚ ਆ। ਦੇਖ ਸਕਦੇ ਆ ਤੁਸੀਂ। ਕੰਨਾਂ ਦੇ ਵਿੱਚ ਵਾਲ ਦੇਖ ਲਓ ਤੁਸੀਂ, ਗੋਲ ਕੰਨ ਆ, ਬਿਲਕੁਲ ਬੋਹੜ ਦੇ ਪੱਤਿਆਂ ਵਰਗਾ। ਤੇ ਕੱਦ ਕਾਠ ਕਰਮ ਵਾਲੀ ਦਾ ਬਹੁਤ ਹੀ ਜ਼ਿਆਦਾ ਉੱਚਾ, ਵੇਖ ਸਕਦੇ ਹੋ। ਥਣ ਹਵਾਨਾ ਦੀ ਗੱਲ ਕਰੀਏ, ਦੇਖ ਸਕਦੇ ਆ ਦੋਸਤੋ, ਬਹੁਤ ਚੰਗਾ ਥਣ ਆ, ਮੋਟਾ ਮੋਟਾ। ਪਿਛਲੇ ਪਾਸੇ ਵੀ ਤੁਸੀਂ ਅੰਦਾਜ਼ਾ ਦੋਸਤੋ ਲਾ ਲਓ। ਦੂਜੀ ਸਾਈਡ ਤੋਂ ਦੋਸਤੋ ਥਣਾਂ ਦਾ ਤੁਸੀਂ ਅੰਦਾਜ਼ਾ ਲਾ ਲਓ, ਬਿਲਕੁਲ ਸੇਮ ਸਾਈਜ਼ ਆ, ਮੋਟਾ ਮੋਟਾ ਥਣ ਆ ਤੇ ਬਹੁਤ ਖੁੱਲ੍ਹਾ। ਬਾਕੀ ਤੋਰ ਕੇ ਦੋਸਤੋ ਤੁਹਾਨੂੰ ਦਿਖਾ ਦਿੰਦੇ। ਪਿੱਠ ਪੁੜਾ ਦੇਖ ਲਓ ਦੋਸਤੋ ਕਰਮ ਵਾਲੀ ਦਾ, ਬਹੁਤ ਹੀ ਵਧੀਆ। ਦੇਖ ਲਓ ਦੋਸਤੋ, ਮੂੰਹ ਮੱਥੇ ਦੀ ਬਾਹਲੀ ਸ਼ੌਕੀਨ ਆ, ਗੁਲਾਬੀ ਗੁਲਾਬੀ ਅੱਖਾਂ ਦੇ ਕੋਏ ਆ। ਇਹ ਥਣਾਂ ਦਾ ਸੰਨ ਦੇਖ ਲਓ ਕਿੰਨਾ ਆਪਸਰੀ ਚ, ਕੱਦ ਕਾਠ ਲੇਵਾ ਜਿਹੜਾ ਖੁੱਚਾਂ ਦੇ ਵਿੱਚੋਂ ਵਿੱਚ ਤਿਆਰ ਕਰੂਗੀ ਤੇ ਚੰਗਾ ਦੁੱਧ ਪਾ ਦੂਗੀ ਦੋਸਤੋ। ਚਲੋ ਬੰਨ੍ਹ ਦਿਓ ਬਾਈ।
ਕੀ ਮੁੱਲ ਰੱਖਿਆ ਬਾਈ ਜੀ ਇਹਦਾ?
1,65,000 ਹੈ ਜੀ।
1,65,000 ਦੇ ਵਿੱਚੋਂ ਮਾਣ ਤਾਨ ਹੋ ਜੂਗਾ ਜੀ?
ਹਾਂਜੀ, ਹੋ ਜੂ।
ਲਓ ਵੀ ਮਿੱਤਰੋ, 1,65,000 ਕਰਮਾਂ ਵਾਲੀ ਦਾ ਬਾਈ ਨੇ ਮੁੱਲ ਕੀਤਾ ਹੈ। ਬਣਦਾ ਮਾਣ ਤਾਨ ਇਹਦੇ ਵਿੱਚੋਂ ਤੁਹਾਡਾ ਜ਼ਰੂਰ ਕੀਤਾ ਜਾਊਗਾ। ਜਿਸ ਵੀ ਕਿਸੇ ਵੀਰ ਦੇ ਇਹ ਵੈੜ ਪਸੰਦ ਆ ਤਾਂ ਬਾਈ ਦਾ ਨੰਬਰ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਕਾਲ ਕਰਕੇ ਤੁਸੀਂ ਬਾਈ ਨਾਲ ਸੌਦਾ ਕਰ ਲਿਓ। ਤੇ ਇਸ ਤਰ੍ਹਾਂ ਦੀ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਜਿਹੜਾ ਨੰਬਰ ਆ ਸਕਰੀਨ ਦੇ ਹੇਠਾਂ ਚੱਲੂਗਾ, ਵੀਡੀਓ ਲਈ ਸਾਡੇ ਨਾਲ ਸੰਪਰਕ ਕਰ ਸਕਦੇ ਆ। ਵੀਡੀਓ ਵੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਧੰਨਵਾਦ। ਤੇ ਬਾਈ ਜੀ ਦਾ ਕਹਿਣਾ ਹੈ ਵੀ ਜਿਹੜੇ ਵੀਰ ਨੇ ਲੈਣੀ ਆ ਉਹੀ ਫੋਨ ਕਰੇ, ਜਿਹੜਾ ਕੋਈ 40-50 ਹਜ਼ਾਰ ਰੁਪਈਆ ਲਾਉਣਾ ਉਹ ਵੀਰ ਮੇਰਾ ਨਾ ਫੋਨ ਕਰੇ, ਕਿਉਂਕਿ ਕਈ ਵਾਰੀ ਅਗਲਾ ਨਜਾਇਜ਼ ਫੋਨ ਲਾਈ ਜਾਂਦਾ, ਅਗਲੇ ਨੂੰ ਡਿਸਟਰਬ ਕਰਦਾ। ਉਹ ਵੀਰ ਮੇਰੇ ਦੂਰ ਰਹਿਣ। ਧੰਨਵਾਦ ਜੀ।